ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Punjab police ਹਮੇਸ਼ਾ ਹੀ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ। ਇੱਕ ਵਾਰ ਫੇਰ ਤੋਂ ਸਵਾਲਾਂ ਦੇ ਘੇਰੇ ਵਿੱਚ ਘਿਰੀ ਹੋਈ ਦਿਖਾਈ ਦਿੱਤੀ, ਜਿੱਥੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਬਾਜ਼ਾਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਇਸ ਮਾਰਕੀਟ ਦੇ ਇੱਕ ਦੁਕਾਨਦਾਰ ਨੂੰ ਚੱਕ ਲਿਆ ਗਿਆ। ਮਾਮਲਾ ਕੁਝ ਇਸ ਤਰ੍ਹਾਂ ਹੋਇਆ ਕਿ ਪੰਜਾਬ ਪੁਲਿਸ ਇੱਕ ਚੋਰ ਨੂੰ ਨਾਲ ਲੈ ਕੇ ਆਈ ਮੋਬਾਈਲਾਂ ਦੀ ਦੁਕਾਨ ਦੇ ਉੱਪਰ ਤੇ ਉੱਥੋਂ ਸ਼ਨਾਖਤ ਦੇ ਬਹਾਨੇ ਉਸ ਦੁਕਾਨਦਾਰ ਨੂੰ ਵੀ ਤੇ ਦੁਕਾਨ ਦੇ ਵਿੱਚੋਂ 40 ਤੋਂ 45 ਮੋਬਾਈਲ ਇਸ ਪੰਜਾਬ ਪੁਲਿਸ ਨੇ ਚੱਕ ਲਏ। ਤੇ ਫਿਰ ਕੀ ਸੀ, ਉਸ ਤੋਂ ਬਾਅਦ ਪੂਰੀ ਮਾਰਕੀਟ ਦੇ ਲੋਕ ਜਿਹੜੇ ਸਨ ਇਕੱਠੇ ਹੋ ਕੇ ਪੰਜਾਬ ਪੁਲਿਸ ਦੇ ਖਿਲਾਫ ਹੋ ਗਏ। ਉਹਨਾਂ ਨੇ ਕਿਹਾ ਕਿ ਅਗਰ ਇਸ ਵਿਅਕਤੀ ਕੋਲੋਂ 2 ਜਾਂ 3 ਮੋਬਾਈਲ ਚੋਰੀ ਦੇ ਬਰਾਮਦ ਹੋਏ ਨੇ ਤਾਂ ਉਸ ਉੱਪਰ ਕਾਰਵਾਈ ਹੋਣੀ ਚਾਹੀਦੀ ਸੀ। ਪੂਰੀ ਦੀ ਪੂਰੀ ਦੁਕਾਨ ਚੱਕ ਕੇ ਲੈ ਕੇ ਜਾਣ ਦਾ ਕੀ ਮਤਲਬ ਸੀ? ਤੇ ਪ੍ਰਦਰਸ਼ਨ ਕਰਨ ਵਾਲਿਆਂ ਨੇ ਇੱਥੇ ਤੱਕ ਕਹਿ ਦਿੱਤਾ ਕਿ ਪੁਲਿਸ ਵੱਲੋਂ ਲੋਕਾਂ ਦੇ ਚਾਰਜਿੰਗ ਤੇ ਲੱਗੇ ਹੋਏ ਫੋਨ ਤੇ ਜਿਹੜੇ ਰਿਪੇਅਰ ਹੋਣ ਵਾਸਤੇ ਆਏ ਹੋਏ ਫੋਨ ਸੀ, ਉਹ ਵੀ ਚੱਕ ਲਏ ਨੇ। ਤੇ ਰੋਸ ਪ੍ਰਦਰਸ਼ਨ ਇੰਨਾ ਕੁ ਜ਼ਿਆਦਾ ਕੀਤਾ ਗਿਆ ਕਿ ਬਾਜ਼ਾਰ ਦੇ ਵਿੱਚੋਂ ਵਿੱਚ ਇਕੱਠੇ ਹੋ ਕੇ ਰੋਡ ਤੱਕ ਜਾਮ ਕਰ ਦਿੱਤੀ ਗਈ। ਮਾਰਕੀਟ ਦੇ ਵਿੱਚ ਬਵਾਲ ਨੂੰ ਵੱਧਦੇ ਹੋਏ ਦੇਖ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਤੇ ਫਿਰ ਪੁਲਿਸ ਨੇ ਦੱਸਿਆ ਆਪਣਾ ਪੱਖ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਇੰਸਪੈਕਟਰ ਨੇ ਦੱਸਿਆ ਕਿ ਮੈਂ ਇਸ ਮਾਮਲੇ ਦੇ ਉੱਪਰ ਪੂਰੀ ਜਾਂਚ ਪੜਤਾਲ ਕਰ ਰਹੀ ਹਾਂ ਤੇ ਜਲਦ ਹੀ ਇਸ ਮਾਮਲੇ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਸਾਰਾ ਡਾਟਾ ਦੱਸਿਆ ਜਾਏਗਾ ਕਿਸ ਤਰ੍ਹਾਂ ਕਿਸ ਤਰ੍ਹਾਂ ਮੋਬਾਈਲ ਜਿਹੜੇ ਚੋਰੀ ਦੇ ਦੁਕਾਨ ਤੇ ਪਹੁੰਚ ਰਹੇ ਸਨ ਤੇ ਕਿਸ ਤਰ੍ਹਾਂ ਮੋਬਾਈਲ ਖਰੀਦੇ ਜਾ ਰਹੇ ਸਨ। ਸੋ ਇਸ ਮਾਮਲੇ ਦੇ ਉੱਪਰ ਪੁਲਿਸ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਤੇ ਦੂਜੇ ਪਾਸੇ ਮਾਰਕੀਟ ਦੇ ਜਿਹੜੇ ਦੁਕਾਨਦਾਰ ਭਰਾ ਸੀ, ਉਹਨਾਂ ਨੇ ਇਕੱਠੇ ਹੋ ਕੇ ਪੁਲਿਸ ਦੇ ਖਿਲਾਫ ਜੋ ਰੋਸ ਪ੍ਰਦਰਸ਼ਨ ਕੀਤਾ, ਉਹਦੇ ਵਿੱਚ ਲੋਕ ਸਮਝ ਰਹੇ ਨੇ ਕਿ ਹੁਣ ਪੁਲਿਸ ਵਾਕਈ ਸਵਾਲਾਂ ਦੇ ਘੇਰੇ ਵਿੱਚ ਹੈ। ਕੀ ਇਹ ਪੂਰੀ ਖਬਰ ਤੁਸੀਂ ਵੀ ਵੇਖੋ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਨਰਪਿੰਦਰ ਸਿੰਘ ਸੋਢੀ ਹੈ ਜੀ।
ਸਰ, ਕੀ ਮਾਮਲਾ ਕੀ ਅੱਜ, ਕਿਉਂ ਧਰਨਾ ਲਾਇਆ?
ਮਾਮਲਾ ਇਹ ਹੈ ਭਾਜੀ, ਮਾਮਲਾ ਸਾਡੀ ਮੰਡੀ ਦਾ ਜੀ। ਕੱਲ ਪੁਲਿਸ ਵਾਲੇ ਆਏ ਸੀ ਜੀ ਸਿਵਲ ਲਾਈਨ ਤੋਂ ਤੇ ਉਹ ਨਾਲ ਇੱਕ ਚੋਰ ਫੜ ਕੇ ਲਿਆਏ ਸੀ। ਉਹ ਕਹਿੰਦੇ ਜੀ ਇਹ ਚੋਰ ਨੇ ਤੁਹਾਨੂੰ ਕੋਈ ਫੋਨ ਵੇਚੇ ਨੇ। ਅਸੀਂ ਉਹਨਾਂ ਨੂੰ ਉਸੇ ਵੇਲੇ ਆਪਣੀ ਜਿਹੜੀ ਡਾਇਰੀ ਵਿੱਚ ਨੋਟ ਕਰਦੇ ਹਾਂ ਕਿ ਚੀਜ਼ ਕਿਹਦੇ ਕੋਲ ਲਈ ਆ, ਕਿੰਨੇ ਦੀ ਲਈ ਆ, ਉਹਦੇ ਚੋਂ ਕੱਢ ਕੇ ਉਹਨਾਂ ਨੂੰ ਉਸੇ ਵੇਲੇ ਦੱਸਤਾ ਕਿ ਹਾਂਜੀ, ਇਹ ਬੰਦੇ ਕੋਲ ਅਸੀਂ 2 ਤੋਂ 3 ਫੋਨ ਲਏ ਆ ਤੇ ਇਹ ਪੈਸਿਆਂ ਦੇ, ਪੂਰੇ ਪੈਸਿਆਂ ਦੇ ਲਏ ਆ ਤੇ ਉਹਦਾ ਆਈਡੀ ਪ੍ਰੂਫ ਲਿਆ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਇਹਨਾਂ ਨੂੰ ਇਹ ਵੀ ਕਿਹਾ ਹੈ ਕਿ ਜਿਹੜੇ ਫੋਨ ਤੁਹਾਨੂੰ ਰਿਕੁਆਇਰਡ ਹੈ, ਅਸੀਂ ਤੁਹਾਡੇ ਹੈਂਡਓਵਰ ਕਰ ਦਿੰਨੇ ਆ, ਕੋਈ ਗੱਲ ਨਹੀਂ, ਸਾਡਾ ਨੁਕਸਾਨ ਹੁੰਦਾ ਹੋ ਜੇ, ਜਿਹਦੇ ਜਿਹਦੇ ਹੈਗੇ ਆ ਤੁਸੀਂ ਉਹਨਾਂ ਨੂੰ ਦੇ ਦਿਓ। ਇਹਨਾਂ ਨੇ ਕੀ ਕੀਤਾ ਹੈ, ਧੱਕੇਸ਼ਾਹੀ ਕਰਦੇ ਹੋਏ ਸਾਰਾ ਮਾਲ, ਮਤਲਬ ਸਾਰੀ ਰਾਸ, ਜਿਹੜੇ ਰਿਪੇਅਰ ਹੋਣ ਆਏ ਸੀ, ਜਿਹੜੇ ਕਿਸੇ ਦੇ ਚਾਰਜਿੰਗ ਲੱਗੇ ਸੀ ਲੋਕਾਂ ਦੇ ਫੋਨ, ਸਾਰੇ ਤੋੜੇ ਚ ਪਾ ਕੇ ਲੈ ਗਏ ਆ। ਜੇ ਅਸੀਂ ਕਿਹਾ ਹੈ ਕਿ ਸਾਨੂੰ ਇਹਦੀ ਗਿਣਤੀ ਕਰਾ ਦਿਓ ਕਿ ਜਿਹੜੇ ਤੁਸੀਂ ਵੈਰੀਫਾਈ ਕਰਕੇ ਬਾਕੀ ਮਾਲ ਅਸੀਂ ਵਾਪਸ ਲੈ ਲਾਂਗੇ, ਸਾਨੂੰ ਕੋਈ ਗਿਣਤੀ ਨਹੀਂ ਕਰਾਈ। ਕਹਿੰਦੇ ਜੀ ਉੱਥੇ ਆ ਕੇ ਗੱਲ ਕਰੋ।
ਕੱਲ੍ਹ ਦੇ ਅਸੀਂ ਉੱਥੇ ਜਾ ਰਹੇ ਹਾਂ ਜੀ, ਸਾਨੂੰ ਕੋਈ ਮਿਲਣ ਨਹੀਂ ਦਿੰਦਾ। ਹਰ ਬੰਦਾ ਕਹਿੰਦਾ ਜੀ ਸਾਨੂੰ ਮਨਾ ਕੀਤਾ ਜੀ ਮਿਲਣ ਤੋਂ। ਅੱਜ ਤੱਕ ਸਾਨੂੰ ਸਾਡੇ ਬੰਦੇ ਦਾ ਕੁਛ ਨਹੀਂ ਪਤਾ ਜੀ, ਉਹਦੇ ਤੇ ਕੀ ਪਰਚਾ ਦੇ ਦਿੱਤਾ, ਸਾਡੇ ਮਾਲ ਦਾ ਕੀ ਇਨਸਾਫ ਆ, ਸਾਡਾ ਉਹਨੂੰ ਕਿਹੜੀ ਧਾਰਾ 'ਚ ਬੁੱਕ ਕੀਤਾ ਹੈ। ਨਾ ਸਾਨੂੰ ਕੋਈ ਪਰਚੇ ਦੀ ਕਾਪੀ ਦਿੰਦੇ ਨੇ, ਨਾ ਸਾਡੇ ਨਾਲ ਕੋਈ ਨਿਆਂ ਕਰਨ ਦੇ ਨੇ, ਮਤਲਬ ਸਾਡੀ ਕੋਈ ਗੱਲ ਹੀ ਨਹੀਂ ਸੁਣਨ ਡਿਆ ਜੀ। ਇਸ ਕਰਕੇ ਸਾਰੀ ਮੰਡੀ ਨੂੰ ਦੁਕਾਨਾਂ ਬੰਦ ਕਰਕੇ ਇੱਥੇ ਮਜਬੂਰਨ ਸਾਰੀ ਮੰਡੀ ਦੀਆਂ ਅਸੀਂ ਦੁਕਾਨਾਂ ਬੰਦ ਕਰਕੇ ਚਾਬੀਆਂ ਕਮਿਸ਼ਨਰ ਸਾਹਿਬ ਨੂੰ ਦੇ ਦੇਣੀਆਂ ਨੇ ਕਿ ਸਰ ਉਹਦੇ ਛੋਟੇ ਛੋਟੇ ਬੱਚੇ ਆ ਜੀ, ਜੇ ਉਹਦੇ ਕੋਲ ਕੋਈ ਗਲਤੀ ਹੋ ਗਈ ਹੈ ਤੁਸੀਂ ਬਣਦੀ ਕਾਰਵਾਈ ਕਰ ਦਿਓ, ਪਰ ਇਹ ਨਹੀਂ ਹੈ ਕਿ ਤੁਸੀਂ ਉਹਦੇ ਤੇ ਨਜਾਇਜ਼ ਕੋਈ ਜੋ ਸਮਾਨ ਉਹਦੀ ਦੁਕਾਨ ਤੋਂ ਸਾਰਾ ਹੀ ਉਹਦੇ ਤੇ ਪਾ ਦਿਓ। ਠੀਕ ਹੈ।
ਇਸ ਬਾਰੇ ਤੁਸੀਂ ਮਿਲੇ ਨਹੀਂ ਕਮਿਸ਼ਨਰ ਨੂੰ?
ਨਹੀਂ ਜੀ, ਅਜੇ ਅਸੀਂ ਕਿਸੇ ਨੂੰ ਨਹੀਂ ਮਿਲੇ, ਕਿਉਂਕਿ ਇਹਨਾਂ ਨੇ ਕੱਲ੍ਹ ਦਾ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਸ਼ਾਮ ਤੱਕ ਤੁਹਾਡਾ ਮਸਲਾ ਹੱਲ ਹੋ ਜਾਏਗਾ, ਅਸੀਂ ਰਿਕਵਰੀਆਂ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਟੇਬਲ ਟਾਕ ਕਰਾਂਗੇ। ਪਰ ਹੁਣ ਸਾਨੂੰ ਅੰਦਰੋਂ ਪਤਾ ਲੱਗਣ ਡਿਆ ਕਿ ਇਹਨਾਂ ਨੇ ਉਹਦੇ ਤੇ ਕੋਈ 25 20 25 ਮੋਬਾਈਲ ਪਾਤੇ ਨੇ ਜਿਹੜੇ ਕਿ ਸਨੈਚਿੰਗ ਦੇ, ਜਦ ਕਿ ਉਹ ਬੰਦੇ ਦਾ ਰੈਪੂਟੇਸ਼ਨ ਇਹੋ ਜਿਹਾ ਕਿ ਭਾਜੀ ਪੂਰੀ ਮੰਡੀ ਜੇ ਅੱਜ ਉਹਦੇ ਪਿੱਛੇ ਆਈ ਹੈ, ਉਹਦੇ ਤੇ ਕਦੀ ਇਹੋ ਜਿਹਾ ਚਾਂਸ ਨਹੀਂ ਹੋਇਆ ਕਿ ਉਹਨੇ ਕੋਈ ਚੋਰੀ ਦਾ ਫੋਨ ਲਿਆ ਹੋਵੇ। ਇਹ ਵੀ ਬਾਏ ਚਾਂਸ ਦੀ ਗੱਲ ਹੈ। ਅਦਰਵਾਈਜ਼ ਅਸੀਂ ਇਹ ਵੀ ਕਿਹਾ ਕਿ ਅਸੀਂ ਉਹ ਹਰਜਾਨਾ ਭਰ ਦਿੰਨੇ ਆ, ਅਸੀਂ ਦੁਕਾਨਦਾਰ ਆ, ਅਸੀਂ ਕੋਈ ਲੁੱਟਾਂ ਖੋਹਾਂ ਕਰਨ ਵਾਲੇ ਨਹੀਂ ਆ, ਪੂਰੇ ਪੈਸੇ ਦੇ ਕੇ ਚੀਜ਼ ਲਈ ਹੈ। ਇਹ ਨਹੀਂ ਹੈ ਕਿ 20,000 ਦੀ ਚੀਜ਼ 2000 'ਚ ਲਈ ਹੈ, 20,000 ਦੀ ਚੀਜ਼ 15,000 'ਚ ਜਾਂ 18,000 'ਚ ਲਈ ਹੈ, ਉਹਦਾ ਆਧਾਰ ਕਾਰਡ ਲਿਆ ਹੈ। ਫਿਰ ਵੀ ਸਰ ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲ ਰਿਹਾ। ਸਾਨੂੰ ਬੰਦੇ ਦਾ ਵੀ ਨਹੀਂ ਪਤਾ ਜੀ ਕਿ ਉਹਦਾ ਕੀ ਹੈ, ਕਿੱਥੇ ਹੈ, ਕਿਵੇਂ ਹੈ। ਨਾ ਕੋਈ ਸਾਨੂੰ ਪਰਚੇ ਦੀ ਕਾਪੀ ਦਿੰਦੇ ਨੇ, ਨਾ ਸਾਨੂੰ ਬਕਾਇਆ ਮਾਲ ਦੱਸਣ ਦੇ ਨੇ ਸਾਡਾ ਕਿੱਥੇ ਹੈ। ਤੇ ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਜੀ ਸਾਡਾ ਇਨਸਾਫ ਕੀਤਾ ਜਾਏ।
ਤੁਸੀਂ ਕੀ ਚਾਹੁੰਦੇ ਹੋ ਮਹਿੰਗੇ ਮਹਿੰਗੇ ਫੋਨ।
ਜੇ ਉਹਨੇ ਕੋਈ ਗਲਤੀ ਕੀਤੀ ਹੈ ਉਹਨੂੰ ਬਣਦਾ ਹਰਜਾਨਾ ਉਹਨੂੰ ਦੇ ਦਿੰਦੇ ਆ। ਜੇ ਸਾਡੇ ਕੋਲ ਕੋਈ ਫੋਨ ਨੇ ਅਸੀਂ ਉਹ ਫੋਨ ਵੀ ਦੇ ਦਿੰਦੇ ਆ। ਸਾਡੇ ਬੰਦੇ ਨਾਲ ਉਹਦੇ ਛੋਟੇ ਛੋਟੇ ਬੱਚੇ ਨੇ, ਉਹਦੇ ਨਾਲ ਨਿਆਂ ਕੀਤਾ ਜਾਏ, ਪਲੱਸ ਉਹਦੇ ਸਾਰੇ ਫੋਨ ਉਹਦੀ ਦੁਕਾਨ ਤੇ ਵਾਪਸ ਰੱਖੇ ਜਾਣ। ਉਹਦੇ ਘਰ ਦੇ ਆਪਣੀ ਰੋਟੀ ਕਿੱਥੋਂ ਖਾਣਗੇ? ਉਹਦੀ ਦੁਕਾਨ ਹੀ ਖਾਲੀ ਕਰ ਗਏ ਨੇ।
ਠੀਕ ਹੈ।
ਤੇ ਜਦੋਂ ਪੁਲਿਸ ਵਾਲੇ ਆਏ, ਉਹਨਾਂ ਦੀ ਕੋਈ ਵੀਡੀਓ ਬਣਾਈ ਹੈ ਜਦੋਂ?
ਉਹ ਤੇ ਕੈਮਰੇ ਲੱਗੇ ਆ ਜੀ, ਸਾਡਾ ਤੇ ਡੀਵੀਆਰ ਆਂਦਿਆਂ ਲਾਹ ਲਿਆ ਉਹਨਾਂ ਨੇ, ਇਹ ਦੁਕਾਨ ਤੋਂ ਤੇ ਲੱਥ ਗਿਆ ਆਂਦਿਆਂ ਡੀਵੀਆਰ, ਬਾਕੀ ਆਲੇ ਦੁਆਲੇ ਕੈਮਰੇ ਲੱਗੇ ਹੋਏ ਆ ਭਾਜੀ, ਉਹ ਤੇ ਉਹਦੇ ਵਿੱਚ ਆ ਜਾਣਾ ਵਾ। ਦੂਜੀ ਗੱਲ ਕਿ ਸਾਨੂੰ ਨੋਟ ਤੇ ਕਰਾ ਕੇ ਜਾਂਦੇ ਨਾ ਕਿ ਅਸੀਂ ਇਹ ਸਮਾਨ ਲੈ ਕੇ ਚੱਲੇ ਆ, ਜਿਹੜਾ ਇਹਦੇ ਚੋਂ ਗਲਤ ਹੋਏਗਾ ਅਸੀਂ ਤੁਹਾਨੂੰ ਵਾਪਸ ਨਹੀਂ ਦਵਾਂਗੇ, ਬਾਕੀ ਤੁਸੀਂ ਆਪਣਾ ਲੈ ਜਿਓ ਆ ਕੇ।
ਓਕੇ ਜੀ।
ਕੋਈ ਨਿਆਂ ਨਹੀਂ ਹੋਣ ਡਿਆ ਜੀ, ਇਸ ਲਈ ਮਜਬੂਰਨ ਸਾਨੂੰ ਇੱਥੇ ਆਉਣਾ ਪੈਂਦਾ ਵੀ ਸਾਨੂੰ ਪਤਾ ਤੇ ਲੱਗੇ ਸਾਡਾ ਬੰਦੇ ਤੇ ਕੀ ਪਾਇਆ ਹੈ, ਕੀ ਪਰਚਾ ਹੈ, ਕੀ ਚੱਕਰ ਹੈ, ਕੁਛ ਤੇ ਪਤਾ ਲੱਗੇ।
ਇਹਨਾਂ ਦਾ ਬੰਦਾ ਕਿਉਂ ਅਰੈਸਟ ਹੋਇਆ ਜਾਂ ਕੁਝ ਵੀ ਹੈ। ਕੱਲ ਆਪਾਂ ਕੁਝ ਇਹਨਾਂ ਨੂੰ ਇੰਟੀਮੇਸ਼ਨ ਤੇ ਵੈਸੇ ਦਿੱਤੀ ਸੀ, ਬਟ ਹੁਣ ਇਹਨਾਂ ਨੂੰ ਕਲੈਰਿਟੀ ਹੋ ਗਈ ਕਿ ਜਿਹੜੇ ਸਨੈਚ ਕੀਤੇ ਫੋਨ ਸੀ, ਉਹ ਉਹਦੇ ਕੋਲੋਂ ਰਿਕਵਰ ਹੋਏ ਆ। ਮਤਲਬ ਕਿ ਉਹਨੇ 3500 3500 ਦੇ ਕੇ ਨਾ ਉਹ ਸਨੈਚ ਫੋਨ ਆਪਣੇ ਫੋਨ ਰੱਖੇ ਸੀਗੇ ਔਰ ਉਹ ਰੀਸੇਲ ਕਰਦਾ ਸੀਗਾ ਅੱਗੇ, ਜਿਹੜਾ ਸੰਦੀਪ ਹੈਗਾ ਗੋਲਾ ਲਿਬਰਟੀ ਮਾਰਕੀਟ।
ਪਰ ਇਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਇੱਕੋ ਹੀ ਫੋਨ ਸੀ, ਪਰ ਸਾਰਾ ਸਮਾਨ ਡੀਵੀਆਰ ਤੱਕ ਜਿਹੜੀ police ਆ ਲੈ ਗਈ ਆ।
ਨਹੀਂ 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 ਨਹੀਂ, ਉਹ ਇਹਨਾਂ ਨੂੰ ਹੁਣ ਦਿਖਾਉਣ ਲੱਗੇ ਜਿਹੜੇ ਸਨੈਚ ਫੋਨ ਸਾਰੇ ਆ। ਠੀਕ ਹੈ।
ਕਿੰਨੇ ਫੋਨ ਆ ਮੈਮ ਜਿਹੜੇ ਉਹਨਾਂ ਕੋਲ ਚੋਰੀ ਦੇ ਪਾਏ ਗਏ ਨੇ?
ਉਹ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਅੱਜ ਆਪਾਂ ਕਰਨੀ ਹੈ, ਉਹਦੇ 'ਚ ਆਪਾਂ ਤੁਹਾਨੂੰ ਸਾਰੀ ਗੱਲ ਦੀ ਕਲੈਰਿਟੀ, ਕਿੱਥੋਂ ਇਹ ਚੀਜ਼ ਸਟਾਰਟ ਹੋਈ ਹੈ, ਕਿੰਨੇ ਟਾਈਮ ਤੋਂ ਇਹ ਨੈਕਸਸ ਚੱਲ ਰਿਹਾ, ਕੀ ਚੀਜ਼ ਹੈ, ਉਹ ਤੁਹਾਨੂੰ ਇੱਕ ਵਾਰੀ ਕਲੀਅਰ ਕਰ ਦਾਂਗੇ।
ਦੁਕਾਨਦਾਰ ਤੇ ਪਰਚਾ ਦਰਜ ਕੀਤਾ ਗਿਆ ਮੈਮ?
ਹਾਂਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਮੈਂ ਤੁਹਾਨੂੰ ਕਹਿ ਰਹੀ, ਪ੍ਰੈਸ ਕਾਨਫਰੰਸ ਆਪਾਂ ਅੱਜ ਰੱਖਣੀ ਹੈ, ਉਹਦੇ 'ਚ ਹੀ ਸਿਰਫ ਆਪਾਂ ਉਹਦੀ ਗੱਲ ਹੀ ਕਰਾਂਗੇ ਜਿਹੜਾ FIR lodge ਹੋਈ ਹੈ, ਕਿੰਨੀਆਂ FIRs lodge ਹੋਈਆਂ, ਕੀ ਕੀ ਚੀਜ਼ਾਂ ਹੋਈਆਂ, ਸਾਰਾ ਕੁਝ।
ਕੋਈ ਮੈਮ, ਇਹਦਾ ਨਸ਼ਾ ਤਸਕਰੀ ਦਾ ਵੀ ਪੁਰਾਣਾ ਕੋਈ ਮਾਮਲਾ ਕਹਿੰਦੇ ਹੈਗਾ ਸੀਗਾ ਇਸ ਦੁਕਾਨ
ਕਿਹਦਾ?
ਕਿਹਦਾ?
ਇਹ ਗੋਲੇ ਦੇ ਖਿਲਾਫ ਕੋਈ ਪੁਰਾਣਾ ਕੋਈ ਐਸੀ ਚੀਜ਼ ਸਾਹਮਣੇ ਆਈ ਹੁਣ ਤੱਕ?
ਦੇਖੋ, ਉਹ ਤੇ ਅਜੇ ਵੀ ਕਰ ਰਹੇ, ਚੈੱਕ ਕਰ ਰਹੇ ਇਹਦਾ ਨਸ਼ੇ ਦਾ।
चलो, सबसे बड़ी बात,
ਹਾਂਜੀ, ਧਰਨਾ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਮੋਹਨ ਸਿੰਘ ਜੌਲੀ ਜੀ।
ਸਰ, ਅੱਜ ਧਰਨਾ ਕਿਉਂ ਲਾਇਆ ਹੈਗਾ ਇੱਥੇ?
ਧਰਨਾ ਇਸ ਕਰਕੇ ਲਾਇਆ ਜੀ, ਬੰਦਾ ਸਾਡਾ ਨਜਾਇਜ਼ ਚੁੱਕਿਆ ਗਿਆ ਮਾਰਕੀਟ ਚੋਂ। ਫੋਨ ਜ਼ਰੂਰ ਫੜੇ ਗਏ ਉਹਦੇ ਕੋਲੋਂ, ਇੱਕ ਦੋ ਫੋਨ ਫੜੇ ਗਏ, ਕੋਈ ਸਹੁੰ ਨਹੀਂ ਖਾਂਦੇ, ਪਰ ਨਜਾਇਜ਼ ਸਾਰੀ ਦੁਕਾਨ ਲੁੱਟ ਕੇ ਲੈ ਗਏ, ਸਾਰੇ ਫੋਨ ਲੁੱਟ ਕੇ ਲੈ ਗਏ ਆ ਔਰ ਸਾਰੇ ਹੀ ਫੋਨ ਉਹਦੇ ਪਾਣ ਤੇ ਨਜਾਇਜ਼।
ਕੀ ਨਾ ਕਿਹੜੀ ਪੁਲਿਸ ਆਈ ਸੀ?
ਸੰਦੀਪ ਗੋਲਾ ਪੁਲਿਸ ਆਈ ਸੀ ਸਿਵਲ ਲਾਈਨ ਦੀ।
ਅੱਛਾ, ਤੇ ਬੰਦੇ ਨੂੰ ਕਿੰਨੂੰ ਚੁੱਕ ਕੇ ਲੈ ਗਏ?
ਸੰਦੀਪ ਗੋਲੇ ਨੂੰ ਜੀ।
ਕਾਹਦੇ ਵਾਸਤੇ ਲੈ ਕੇ ਗਏ ਜੀ?
ਤੇ ਉਹਨੇ ਚੋਰੀ ਦਾ ਮੋਬਾਈਲ ਲਿਆ ਸੀ।
ਅੱਛਾ।
ਹਾਂਜੀ, ਲਿਆ ਸੀ, ਉਹਨੇ ਲਿਆ ਸੀ, ਮੋਬਾਈਲ ਲਿਆ, ਪ੍ਰੂਫ ਲਿਆ, ਪਰ ਉਹਨੂੰ ਚੁੱਕ ਕੇ ਲੈ ਗਏ ਤੇ ਸਾਰੀ ਚੋਰੀ ਉੱਤੇ ਪਾਤੀ।
ਉਹਨੇ ਪੂਰੇ ਪੈਸੇ ਦੇ ਕੇ ਲਿਆ ਸੀ, ਪ੍ਰੂਫ ਲਿਆ ਸੀ। ਕਿੰਨੇ ਕੁ ਫੋਨ ਲੈ ਗਏ ਉਹਨਾਂ ਤਕਰੀਬਨ?
40 45 ਫੋਨ ਲੈ ਗਏ।
45 ਫੋਨ ਗੱਲੇ ਚੋਂ ਕੱਢ ਕੇ ਲੈ ਗਏ ਜੀ। ਸਾਨੂੰ ਕੋਈ ਲਿਖ ਕੇ ਨਹੀਂ ਦੇ ਕੇ ਗਏ ਕੀ ਲੈ ਚੱਲੇ ਆ।